ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ। ਅੱਜ ਹੈ ਉਨੱਤੀ ਜਨਵਰੀ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਉਨੱਤੀ ਜਨਵਰੀ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸੜਕ ਸੁਰੱਖਿਆ ਫੋਰਸ ਵਾਲਾ ਪਹਿਲਾ ਸੂਬਾ ਕਿਹੜਾ ਬਣਿਆ ਹੈ? ਹਾਂਜੀ, ਸੜਕ ਸੁਰੱਖਿਆ ਫੋਰਸ ਵਾਲਾ ਪਹਿਲਾ ਸੂਬਾ ਬਣਿਆ Punjab। Option number B is the right answer. ਸੜਕ ਹਾਦਸਿਆਂ ਦੇ ਪੀੜਤਾਂ ਲਈ ਪੰਜਾਬ ਸਰਕਾਰ ਨੇ ਸੜਕ ਸੁਰੱਖਿਆ ਫੋਰਸ ਸ਼ੁਰੂ ਕੀਤੀ ਹੈ। ਇਸ ਦੇ ਤਹਿਤ ਹਰ ਤੀਹ ਕਿਲੋਮੀਟਰ ਦੇ ਦਾਇਰੇ ਵਿੱਚ ਸੜਕ ਸੁਰੱਖਿਆ ਫੋਰਸ ਦੀ ਗੱਡੀ ਮੌਜੂਦ ਹੋਵੇਗੀ ਤੇ ਇੱਕ ਸੌ ਚੌਦਾਂ ਵਾਹਨਾਂ ਤੇ ਪੰਜ ਹਜ਼ਾਰ ਮੁਲਾਜ਼ਮ ਤਾਇਨਾਤ ਰਹਿਣਗੇ। ਤੇ ਇਸ ਦੇ ਲਈ ਤੁਸੀਂ ਹੈਲਪ ਮੰਗਣੀ ਆ ਤਾਂ ਕਾਲ ਕਰ ਸਕਦੇ ਹੋ ਇੱਕ ਸੌ ਬਾਰਾਂ ਨੰਬਰ ਤੇ। ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਹੈਲਪ ਮੰਗੀ ਜਾ ਸਕਦੀ ਆ, ਠੀਕ ਹੈ। ਤੇ ਸੜਕ ਸੁਰੱਖਿਆ ਫੋਰਸ ਦਾ ਜਿਹੜਾ ਹੈਲਪਲਾਈਨ ਨੰਬਰ ਆ, ਉਹ ਜਾਰੀ ਕੀਤਾ ਗਿਆ ਇੱਕ ਸੌ ਬਾਰਾਂ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਇਹ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ। ਪੰਜਾਬ ਦੀ ਕੈਪੀਟਲ ਹੈ ਚੰਡੀਗੜ੍ਹ। ਇੱਥੋਂ ਦੇ ਚੀਫ ਮਿਨਿਸਟਰ ਆ ਭਗਵੰਤ ਸਿੰਘ ਮਾਨ, ਗਵਰਨਰ ਆ ਬਨਵਾਰੀ ਲਾਲ ਪੁਰੋਹਿਤ। ਪੰਜਾਬ ਭਾਰਤ ਦਾ ਇਸ ਤਰ੍ਹਾਂ ਦਾ ਰਾਜ ਆ ਜਿਸ ਵਿੱਚ ਇੱਕ ਵੀ ਨੈਸ਼ਨਲ ਪਾਰਕ ਨਹੀਂ, ਪਰ ਤੇਰਾਂ ਵਾਈਲਡ ਲਾਈਫ ਸੈਂਚੁਰੀਜ਼ ਆ, ਜਿਸ ਦੇ ਵਿੱਚੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਅਬੋਹਰ ਵਾਈਲਡ ਲਾਈਫ ਸੈਂਚੁਰੀ, ਜਿਹੜੀ ਕਿ ਕਾਲੇ ਹਿਰਨ ਦੇ ਲਈ ਫੇਮਸ ਆ। ਤੇ ਇੱਥੋਂ ਦੇ ਫੇਮਸ ਲੋਕ ਨਾਚ ਆ ਭੰਗੜਾ, ਝੂਮਰ, ਲੁੱਡੀ, ਯੁੱਲੀ, ਡੱਕਲਾ, ਧੂਮਲ, ਸੰਮੀ, ਗਿੱਧਾ, ਜਾਗੋ, ਕਿੱਕਲੀ, ਠੀਕ ਹੈ। ਤੇ ਪੰਜਾਬ ਦੀ ਹੱਦ ਇੱਕ ਹੀ ਦੇਸ਼ ਨੂੰ ਲੱਗਦੀ ਆ, ਉਹ ਹੈ ਪਾਕਿਸਤਾਨ। ਤਿੰਨ ਰਾਜਾਂ ਨੂੰ ਲੱਗਦੀ ਆ, ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ। ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਪੰਜਾਬ ਦੀ ਹੱਦ ਲੱਗਦੀ ਹੈ, ਚੰਡੀਗੜ੍ਹ ਅਤੇ ਜੰਮੂ ਕਸ਼ਮੀਰ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਹਾਕੀ ਫਾਈਵ ਐਸ ਮਹਿਲਾ ਵਿਸ਼ਵ ਕੱਪ ਕਿਸ ਨੇ ਜਿੱਤਿਆ? ਹਾਂਜੀ, ਹਾਕੀ ਫਾਈਵ ਐਸ ਮਹਿਲਾ ਵਿਸ਼ਵ ਕੱਪ ਨੀਦਰਲੈਂਡ ਨੇ ਭਾਰਤ ਨੂੰ ਹਰਾ ਕੇ ਜਿੱਤਿਆ। Option C is the right answer. ਤੇ ਜਿਹੜਾ ਹਾਕੀ ਫਾਈਵ ਐਸ ਮਹਿਲਾ ਵਿਸ਼ਵ ਕੱਪ ਹੈ, ਇਸ ਦਾ ਫਾਈਨਲ ਓਮਾਨ ਦੀ ਕੈਪੀਟਲ ਮਸਕਟ ਦੇ ਵਿੱਚ ਹੋਇਆ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਇਸ ਦੇ ਵਿੱਚ ਨੀਦਰਲੈਂਡ ਨੇ ਜਿੱਤ ਹਾਸਲ ਕੀਤੀ ਹੈ, ਤਾਂ ਨੀਦਰਲੈਂਡ ਦੀ ਕੈਪੀਟਲ ਹੈ ਐਮਸਟਰਡਮ।
ਕਰੰਸੀ ਹੈ ਯੂਰੋ। ਪ੍ਰਾਈਮ ਮਿਨਿਸਟਰ ਆ ਮਾਰਕ ਰੂਟ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਦੇ ਮੁੱਖ ਮੰਤਰੀ ਨੇ ਅਸਤੀਫਾ ਦਿੱਤਾ ਹੈ? ਹਾਂਜੀ, ਰੀਸੈਂਟਲੀ ਬਿਹਾਰ ਦੇ ਚੀਫ ਮਿਨਿਸਟਰ ਨਿਤਿਸ਼ ਕੁਮਾਰ ਨੇ ਅਸਤੀਫਾ ਦਿੱਤਾ। Option C is the right answer. ਹੁਣ ਬਿਹਾਰ ਦੇ ਚੀਫ ਮਿਨਿਸਟਰ ਨਿਤਿਸ਼ ਕੁਮਾਰ ਨੇ ਅਸਤੀਫਾ ਦਿੱਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬਿਹਾਰ, ਬਿਹਾਰ ਦੀ ਕੈਪੀਟਲ ਆ ਪਟਨਾ। ਇੱਥੋਂ ਦੇ ਚੀਫ ਮਿਨਿਸਟਰ ਸੀ ਨਿਤਿਸ਼ ਕੁਮਾਰ, ਪਰ ਇਹਨਾਂ ਨੇ ਅਸਤੀਫਾ ਦੇ ਦਿੱਤਾ। ਅੱਗੇ ਜੋ ਵੀ ਬਣਨਗੇ, ਉਹਨਾਂ ਬਾਰੇ ਮੈਂ ਤੁਹਾਨੂੰ ਦੱਸ ਦਵਾਂਗੀ। ਤੇ ਇੱਥੋਂ ਦੇ ਗਵਰਨਰ ਆ ਰਜਿੰਦਰ ਵਿਸ਼ਵਨਾਥ ਅਰਲੇਕਾਰ। ਜਦੋਂ ਵੀ ਚੀਫ ਮਿਨਿਸਟਰ ਨੇ ਅਸਤੀਫਾ ਦੇਣਾ ਹੁੰਦਾ ਤਾਂ ਗਵਰਨਰ ਨੂੰ ਅਸਤੀਫਾ ਦਿੱਤਾ ਜਾਂਦਾ। ਸੇਮ ਜਦੋਂ ਪ੍ਰਧਾਨ ਮੰਤਰੀ ਨੇ ਅਸਤੀਫਾ ਦੇਣਾ ਹੁੰਦਾ ਤਾਂ ਰਾਸ਼ਟਰਪਤੀ ਨੂੰ ਅਸਤੀਫਾ ਦਿੱਤਾ ਜਾਂਦਾ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਸੰਵਿਧਾਨ ਦੇ ਵਿੱਚ ਵੀ ਤੁਹਾਨੂੰ ਜੀਕੇ ਦੇ ਪੁਆਇੰਟ ਆਫ View ਤੋਂ ਪੁੱਛ ਸਕਦੇ ਆ। ਤੇ ਬਿਹਾਰ ਦੇ ਵਿੱਚ ਬਾਲਮੀਕੀ ਨੈਸ਼ਨਲ ਪਾਰਕ ਆ। ਬਿਹਾਰ ਦਾ ਸਥਾਪਨਾ ਦਿਵਸ ਬਾਈ ਮਾਰਚ ਨੂੰ ਮਨਾਇਆ ਜਾਂਦਾ, ਕਿਉਂਕਿ ਬਾਈ ਮਾਰਚ ਉੱਨੀ ਸੌ ਬਾਰਾਂ ਨੂੰ ਅੰਗਰੇਜ਼ਾਂ ਨੇ ਬੰਗਾਲ ਤੋਂ ਅਲੱਗ ਕਰਕੇ ਬਿਹਾਰ ਇੱਕ ਨਵਾਂ ਰਾਜ ਬਣਾਇਆ ਸੀ। ਨੈਕਸਟ ਕੁਐਸਚਨ, ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਸਪੋਰਟਸ ਸੈਂਟਰ ਦੇ ਉਦਘਾਟਨ ਲਈ ਅਭਿਨਵ ਬਿੰਦਰਾ ਨਾਲ ਭਾਈਵਾਲੀ ਕੀਤੀ ਹੈ? ਹਾਂਜੀ, ਸਪੋਰਟਸ ਸੈਂਟਰ ਦੇ ਉਦਘਾਟਨ ਲਈ ਅਭਿਨਵ ਬਿੰਦਰਾ ਦੇ ਨਾਲ ਭਾਈਵਾਲੀ ਕੀਤੀ ਆ ਅਸਮ ਨੇ। Option B is the right answer. ਹੁਣ ਅਸਮ ਨੇ ਕੀਤੀ ਹੈ ਭਾਈਵਾਲੀ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਸਮ। ਅਸਮ ਦੀ ਕੈਪੀਟਲ ਆ ਦੇਸ਼ਪੁਰ। ਇੱਥੋਂ ਦੇ ਚੀਫ ਮਿਨਿਸਟਰ ਆ ਹਿਮੰਤਾ ਵਿਸ਼ਵਾ ਸ਼ਰਮਾ ਅਤੇ ਗਵਰਨਰ ਆ ਗੁਲਾਬ ਚੰਦ ਕਟਾਰੀਆ। ਨੈਸ਼ਨਲ ਪਾਰਕ ਦੇ ਮਾਮਲੇ ਵਿੱਚ ਅਸਮ ਤੀਜੇ ਨੰਬਰ ਤੇ ਆ, ਪਹਿਲੇ ਤੇ ਮੱਧ ਪ੍ਰਦੇਸ਼ ਆ, ਦੂਜੇ ਤੇ ਅੰਡੇਮਾਨ ਨਿਕੋਬਾਰ ਆ। ਅਸਮ ਦੇ ਵਿੱਚ ਰਾਇਮੋਨਾ ਨੈਸ਼ਨਲ ਪਾਰਕ ਆ, ਉਰੰਗ ਨੈਸ਼ਨਲ ਪਾਰਕ ਆ, ਦੇਹਿੰਗ ਪਟਕਾਈ ਨੈਸ਼ਨਲ ਪਾਰਕ ਆ, ਨਾਮੇਰੀ ਨੈਸ਼ਨਲ ਪਾਰਕ ਆ, ਮਾਨਸ ਨੈਸ਼ਨਲ ਪਾਰਕ ਆ, ਡਿਬਰੂ ਸੈਖੋਵਾ ਨੈਸ਼ਨਲ ਪਾਰਕ ਆ, ਕਾਜੀਰੰਗਾ ਨੈਸ਼ਨਲ ਪਾਰਕ ਆ। ਤੇ ਇੱਕ ਸਿੰਗ ਵਾਲੇ ਗੈਂਡੇ ਲਈ ਫੇਮਸ ਆ ਕਾਜੀਰੰਗਾ ਨੈਸ਼ਨਲ ਪਾਰਕ। ਭਾਰਤ ਵਿੱਚ ਚਾਹ ਸਭ ਤੋਂ ਵੱਧ ਅਸਮ ਵਿੱਚ ਪੈਦਾ ਹੁੰਦੀ ਆ। ਅਸਮ ਦੇ ਰਾਜ ਟਰਾਂਸਪੋਰਟ ਕਾਰਪੋਰੇਸ਼ਨ ਨੇ ਭਾਰਤ ਦੀ ਪਹਿਲੀ ਸੌ percent electric bike taxi launch ਕੀਤੀ। ਉਲਫਾ ਧੜੇ ਅਤੇ ਅਸਮ ਸਰਕਾਰ ਵਿਚਕਾਰ ਇੱਕ ਤਿਕੋਣੀ ਸਮਝੌਤਾ ਹੋਇਆ। ਅੱਠਵਾਂ ਬ੍ਰਹਮਪੁੱਤਰ ਵੈਲੀ ਫਿਲਮ ਫੈਸਟੀਵਲ ਗੁਹਾਟੀ ਵਿੱਚ ਆਯੋਜਿਤ ਕੀਤਾ ਗਿਆ। ਅਸਮ ਦੇ ਮੁੱਖ ਮੰਤਰੀ ਨੇ ਅੰਮ੍ਰਿਤ ਸੰਚਾਰ ਅੰਦੋਲਨ ਲਈ ਗਿਨੀਜ਼ ਵਰਲਡ ਰਿਕਾਰਡ ਸਰਟੀਫਿਕੇਟ ਪ੍ਰਾਪਤ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕੇਂਦਰੀ ਮੰਤਰੀ ਮੰਡਲ ਨੇ ਸੂਚਨਾ ਟੈਕਨੋਲੋਜੀ ਦੇ ਖੇਤਰ ਵਿੱਚ ਸਹਿਯੋਗ ਲਈ ਕਿਸ ਨਾਲ ਸਮਝੌਤਾ ਕੀਤਾ ਹੈ? ਹਾਂਜੀ, ਕੇਂਦਰੀ ਮੰਤਰੀ ਮੰਡਲ ਨੇ ਸੂਚਨਾ ਟੈਕਨੋਲੋਜੀ ਦੇ ਖੇਤਰ ਵਿੱਚ ਸਹਿਯੋਗ ਦੇ ਲਈ ਓਮਾਨ ਦੇ ਨਾਲ ਸਮਝੌਤਾ ਕੀਤਾ। Option C is the right answer. ਹੁਣ ਓਮਾਨ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਓਮਾਨ। ਓਮਾਨ ਦੀ ਕੈਪੀਟਲ ਆ ਮਸਕਟ, ਕਰੰਸੀ ਆ ਓਮਾਨੀ ਰਿਆਲ ਅਤੇ ਇੱਥੋਂ ਦੇ ਸੁਲਤਾਨ ਆ ਹੈਥਮ ਬਿਨ ਤਾਰਿਕ। ਨੈਕਸਟ ਕੁਐਸਚਨ, ਕਿਸ ਭਾਰਤੀ ਕੰਪਨੀ ਨੇ ਹਾਲ ਹੀ ਵਿੱਚ ਅਮਰੀਕੀ ਸਿਹਤ ਰੈਗੂਲੇਟਰ ਤੋਂ ਜੈਨਰਿਕ ਦਵਾਈਆਂ ਲਈ ਪ੍ਰਵਾਨਗੀ ਪ੍ਰਾਪਤ ਕੀਤੀ? ਹਾਂਜੀ, ਰੀਸੈਂਟਲੀ ਜਾਇਡਸ ਜਾਇਡਸ ਭਾਰਤੀ ਕੰਪਨੀ ਨੇ ਅਮਰੀਕੀ ਸਿਹਤ ਰੈਗੂਲੇਟਰ ਤੋਂ ਜੈਨਰਿਕ ਦਵਾਈਆਂ ਲਈ ਪ੍ਰਵਾਨਗੀ ਪ੍ਰਾਪਤ ਕੀਤੀ ਹੈ। Option C is the right answer, Zydus.
ਹਾਂਜੀ, ਨੈਕਸਟ ਕੁਐਸਚਨ, ਫੌਜ ਨੇ ਹਾਲ ਹੀ ਵਿੱਚ ਇੰਡੀਆ ਸੈਲਫੀ ਪੁਆਇੰਟ ਕਿੱਥੇ ਖੋਲ੍ਹਿਆ ਹੈ? ਹਾਂਜੀ, ਭਾਰਤੀ ਫੌਜ ਨੇ ਇੰਡੀਆ ਸੈਲਫੀ ਪੁਆਇੰਟ ਖੋਲ੍ਹਿਆ ਵਾ ਜੰਮੂ ਕਸ਼ਮੀਰ ਦੇ ਵਿੱਚ। Option B is the right answer, Jammu Kashmir. ਹੁਣ ਜੰਮੂ ਕਸ਼ਮੀਰ ਦੇ ਵਿੱਚ ਇਹ ਖੋਲ੍ਹਿਆ ਗਿਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜੰਮੂ ਕਸ਼ਮੀਰ। ਜੰਮੂ ਕਸ਼ਮੀਰ ਨੂੰ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਵੰਡ ਦਿੱਤਾ ਗਿਆ। ਪਹਿਲਾਂ ਸਾਰਾ ਜੰਮੂ ਕਸ਼ਮੀਰ ਹੁੰਦਾ ਸੀ, ਹੁਣ ਦੋ ਕੇਂਦਰ ਸ਼ਾਸਿਤ ਪ੍ਰਦੇਸ਼ ਬਣ ਗਏ, ਇੱਕ ਲਦਾਖ ਅਤੇ ਇੱਕ ਜੰਮੂ ਕਸ਼ਮੀਰ, ਠੀਕ ਹੈ। ਜੰਮੂ ਕਸ਼ਮੀਰ ਦੀ ਕੈਪੀਟਲ ਆ ਸ੍ਰੀਨਗਰ, ਲੈਫਟੀਨੈਂਟ ਗਵਰਨਰ ਆ ਮਨੋਜ ਸਿਨਹਾ। ਜੰਮੂ ਕਸ਼ਮੀਰ ਦੇ ਵਿੱਚ ਡਾਚੀਗਾਮ ਨੈਸ਼ਨਲ ਪਾਰਕ ਆ, ਕਾਜੀਨਾਗ ਨੈਸ਼ਨਲ ਪਾਰਕ ਆ, ਸਲੀਮ ਅਲੀ ਨੈਸ਼ਨਲ ਪਾਰਕ ਆ, ਕਿਸ਼ਤਵਾੜ ਨੈਸ਼ਨਲ ਪਾਰਕ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਰੌਫ, ਹੇਕਤ, ਕੁੜਡੰਡੀ। ਕੇਸਰ ਦੇ ਉਤਪਾਦਨ ਵਿੱਚ ਮੋਹਰੀ ਰਾਜ ਆ ਜੰਮੂ ਕਸ਼ਮੀਰ। ਜੰਮੂ ਕਸ਼ਮੀਰ ਵਿੱਚ ਡਲ ਝੀਲ ਆ, ਬੁਲਰ ਝੀਲ ਆ, ਗਾਇਮਰ ਝੀਲ ਆ, ਮਾਨਸਬਲ ਝੀਲ ਆ, ਗੰਗਾਬਲ ਝੀਲ ਆ, ਕੁਸਰਬਲ ਝੀਲ ਆ, ਸ਼ੇਸ਼ਨਾਗ ਝੀਲ ਆ, ਨਾਗਿਨ ਝੀਲ ਆ, ਬੈਰੀਨਾਗ ਝੀਲ ਆ। ਕੇਸਰ ਦੇ ਉਤਪਾਦਨ ਵਿੱਚ ਮੋਹਰੀ ਰਾਜ ਆ ਜੰਮੂ ਕਸ਼ਮੀਰ। ਹਵਾਈ ਭਾਰਤੀ ਹਵਾਈ ਸੈਨਾ ਨੇ ਜੰਮੂ ਅਤੇ ਕਸ਼ਮੀਰ ਵਿੱਚ ਆਪਰੇਸ਼ਨ ਸਰਬ ਸ਼ਕਤੀ ਸ਼ੁਰੂ ਕੀਤਾ। ਜੰਮੂ ਅਤੇ ਕਸ਼ਮੀਰ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਨੂੰ ਲਾਗੂ ਕਰਨ ਵਾਲਾ ਪਹਿਲਾ ਕੇਂਦਰ ਸ਼ਾਸਿਤ ਪ੍ਰਦੇਸ਼ ਬਣਿਆ। ਅਟਲ ਡੁੱਲੂ ਜੰਮੂ ਕਸ਼ਮੀਰ ਦਾ ਮੁੱਖ ਸਕੱਤਰ ਬਣਿਆ। ਜੰਮੂ ਕਸ਼ਮੀਰ ਦੇ ਕਿਸ਼ਤਵਾੜ ਜ਼ਿਲ੍ਹੇ ਦੇ ਕੇਸਰ ਨੂੰ ਜੀ ਆਈ ਟੈਗ ਮਿਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਯੂਨੀਕੋਰਨ ਬਣਨ ਵਾਲੀ ਭਾਰਤ ਦੀ ਪਹਿਲੀ ਆਰਟੀਫਿਸ਼ੀਅਲ ਇੰਟੈਲੀਜੈਂਸ ਕੰਪਨੀ ਕਿਹੜੀ ਬਣੀ ਹੈ? ਹਾਂਜੀ, ਯੂਨੀਕੋਰਨ ਬਣਨ ਵਾਲੀ ਭਾਰਤ ਦੀ ਪਹਿਲੀ ਆਰਟੀਫਿਸ਼ੀਅਲ ਇੰਟੈਲੀਜੈਂਸ ਕੰਪਨੀ ਬਣੀ ਆ ਜਿਸ ਦਾ ਨਾਮ ਆ, ਹਾਂਜੀ, ਜਿਸ ਦਾ ਨਾਮ ਆ ਕਰੁਤਰਿਮ, ਕ੍ਰੁਤਰਿਮ, ਠੀਕ ਹੈ। ਆਪਸ਼ਨ ਨੰਬਰ ਰਾਈਟ ਆਨਸਰ ਹੈ ਜੀ ਇੱਥੇ ਸੀ, ਕ੍ਰਿਤਰਿਮ। ਓਲਾ ਦੇ ਫਾਊਂਡਰ ਆ ਭਾਵਿਸ਼ ਅਗਰਵਾਲ, ਇਹਨਾਂ ਦੀ ਹੀ ਕੰਪਨੀ ਆ ਕ੍ਰੁਤਰਿਮ, ਤੇ ਯੂਨੀਕੋਰਨ ਬਣਨ ਵਾਲੀ ਭਾਰਤ ਦੀ ਪਹਿਲੀ ਆਰਟੀਫਿਸ਼ੀਅਲ ਇੰਟੈਲੀਜੈਂਸ ਕੰਪਨੀ ਬਣੀ ਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਵਾਯੂ ਸੈਨਾ ਮੈਡਲ ਕਿਸ ਨੂੰ ਦਿੱਤਾ ਗਿਆ? ਹਾਂਜੀ, ਵਾਯੂ ਸੈਨਾ ਮੈਡਲ ਦਿੱਤਾ ਗਿਆ ਵਾ ਨਿਤਿਕਾ ਮਲਹੋਤਰਾ ਨੂੰ। Option A is the right answer. ਹੁਣ ਇੱਕ ਮੈਡਲ ਦੀ ਗੱਲ ਆ ਤਾਂ ਮੈਡੀਸਨ ਮਾਰਸ ਨੇ ਮਿਸ ਅਮਰੀਕਾ ਦੋ ਹਜ਼ਾਰ ਚੌਵੀ ਦਾ ਤਾਜ ਜਿੱਤਿਆ। ਦਿਵਿਆ ਕਿਰਤੀ ਸਿੰਘ ਘੋੜਸਵਾਰੀ ਲਈ ਅਰਜੁਨ ਅਵਾਰਡ ਪ੍ਰਾਪਤ ਕਰਨ ਵਾਲੀ ਪਹਿਲੀ ਭਾਰਤੀ ਔਰਤ ਬਣੀ। ਦੀਪਾ ਭੰਡਾਰੇ ਖੰਡ ਉਦਯੋਗ ਵਿੱਚ ਸਰਵੋਤਮ ਵਾਤਾਵਰਣ ਅਧਿਕਾਰੀ ਪੁਰਸਕਾਰ ਜਿੱਤਣ ਵਾਲੀ ਪਹਿਲੀ ਔਰਤ ਬਣੀ। ਮਸ਼ਹੂਰ ਬੰਗਾਲੀ ਲੇਖਕ ਸ਼ੀਰਸ਼ੇਂਦੂ ਮੁਖੋਪਾਧਿਆਏ ਨੂੰ ਦੋ ਹਜ਼ਾਰ ਤੇਈ ਦਾ ਕੁਵੈਂਪੂ ਰਾਸ਼ਟਰੀ ਪੁਰਸਕਾਰ ਮਿਲਿਆ। ਬੀ ਆਰ ਕੰਬੋਜ ਨੂੰ ਐਮ ਐਸ ਸਵਾਮੀਨਾਥਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਸਰੋ ਦੇ ਬੀ ਆਰ ਲਲਿਤਾਂਬਿਕਾ ਵਿਗਿਆਨੀ ਨੂੰ ਫਰਾਂਸ ਦਾ ਸੈਵਲੀਅਰ ਅਵਾਰਡ ਮਿਲਿਆ। ਨੈਕਸਟ ਕੁਐਸਚਨ, ਕਿਹੜੀ ਕੰਪਨੀ ਹਾਲ ਹੀ ਵਿੱਚ ਤਿੰਨ ਟ੍ਰਿਲੀਅਨ ਮਾਰਕੀਟ ਪੂੰਜੀਕਰਨ ਨੂੰ ਪਾਰ ਕਰਨ ਵਾਲੀ ਦੁਨੀਆ ਦੀ ਦੂਜੀ ਕੰਪਨੀ ਬਣ ਗਈ ਹੈ? ਹਾਂਜੀ, ਤਿੰਨ ਟ੍ਰਿਲੀਅਨ ਮਾਰਕੀਟ ਪੂੰਜੀਕਰਨ ਨੂੰ ਪਾਰ ਕਰਨ ਵਾਲੀ ਦੁਨੀਆ ਦੀ ਦੂਜੀ ਕੰਪਨੀ ਬਣੀ ਆ Microsoft. Option C is the right answer, ਪਹਿਲੀ ਆ ਐਪਲ।
ਨੈਕਸਟ ਕੁਐਸਚਨ, ਹਾਲ ਹੀ ਵਿੱਚ ਡੀਜੀਸੀ ਨੇ ਡੀਜੀਸੀਏ ਨੇ ਕਿਸ ਏਅਰਲਾਈਨ ਤੇ ਇੱਕ ਪੁਆਇੰਟ ਇੱਕ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ? ਹਾਂਜੀ, ਡੀਜੀਸੀਏ ਨੇ ਏਅਰਲਾਈਨ ਤੇ, ਇੰਡੀਗੋ ਏਅਰਲਾਈਨ ਤੇ ਇੱਕ ਪੁਆਇੰਟ ਇੱਕ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ। Option C is the right answer. ਲੰਬੇ ਰੂਟ ਦੀਆਂ ਫਲਾਈਟਾਂ ਤੇ ਸੁਰੱਖਿਆ ਪ੍ਰਦਾਨ ਨਾ ਕਰਨ ਦੀ ਵਜ੍ਹਾ ਕਰਕੇ ਇੰਡੀਗੋ ਤੇ ਜੁਰਮਾਨਾ ਲਗਾਇਆ ਗਿਆ ਵਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਭਾਰਤ ਅਤੇ ਕਿਸ ਦੇਸ਼ ਨੇ ਰੱਖਿਆ ਉਦਯੋਗਿਕ ਭਾਈਵਾਲੀ ਲਈ ਰੋਡ ਮੈਪ ਅਪਣਾਇਆ ਹੈ? ਹਾਂਜੀ, ਭਾਰਤ ਅਤੇ ਫਰਾਂਸ ਨੇ ਰੱਖਿਆ ਉਦਯੋਗਿਕ ਭਾਈਵਾਲੀ ਲਈ ਰੋਡ ਮੈਪ ਅਪਣਾਇਆ। Option C is the right answer, France. France ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਫਰਾਂਸ। ਫਰਾਂਸ ਦੀ ਕੈਪੀਟਲ ਹੈ ਪੈਰਿਸ, ਕਰੰਸੀ ਹੈ ਯੂਰੋ, ਪ੍ਰੈਜ਼ੀਡੈਂਟ ਹੈ ਇਮੈਨੂਅਲ ਮੈਕਰੋਨ। ਫਰਾਂਸ ਵਿੱਚ ਤਮਿਲ ਕਵੀ ਤ੍ਰਿਵੱਲੂਵਰ ਦੀ ਮੂਰਤੀ ਦਾ ਉਦਘਾਟਨ ਕੀਤਾ ਗਿਆ। ਫਰਾਂਸ ਨੇ ਸਕੂਲਾਂ ਵਿੱਚ ਔਰਤਾਂ ਦੇ ਅਬਾਇਆ ਪਹਿਰਾਵਾ ਪਹਿਨਣ ਤੇ ਪਾਬੰਦੀ ਲਗਾ ਦਿੱਤੀ। ਭਾਰਤ ਮਾਰਸੇਲ, ਫਰਾਂਸ ਵਿੱਚ ਇੱਕ ਨਵਾਂ ਕੌਂਸਲੇਟ ਖੋਲ੍ਹੇਗਾ। ਪ੍ਰਧਾਨ ਮੰਤਰੀ ਮੋਦੀ ਨੂੰ ਫਰਾਂਸ ਦੇ ਸਰਵਉੱਚ ਸਨਮਾਨ Grand Cross of the Legion of Honour ਨਾਲ ਸਨਮਾਨਿਤ ਕੀਤਾ ਗਿਆ। ਹਾਂਜੀ, ਨੈਕਸਟ ਕੁਐਸਚਨ, ਕਿੰਨੇ ਭਾਰਤੀ ਵਿਗਿਆਨੀਆਂ ਨੇ ਹਾਲ ਹੀ ਵਿੱਚ ਯੂਕੇ ਦਾ ਬਕਾਰੀ ਬਲਾਵਟਨਿਕ ਅਵਾਰਡ ਪ੍ਰਾਪਤ ਕੀਤਾ ਹੈ? ਹਾਂਜੀ, ਤਿੰਨ ਭਾਰਤੀ ਵਿਗਿਆਨੀ ਆ ਜਿਨ੍ਹਾਂ ਨੇ ਯੂਕੇ ਦਾ ਬਕਾਰੀ ਬਲਾਵਟਨਿਕ ਅਵਾਰਡ ਪ੍ਰਾਪਤ ਕੀਤਾ। Option A is the right answer. ਦੇਖੋ, ਜਿਹੜਾ ਬਲਾਵਟਨਿਕ ਅਵਾਰਡ ਆ, ਇਹ ਮਕੈਨੀਕਲ, ਭੌਤਿਕ ਅਤੇ ਜੀਵਨ ਵਿਗਿਆਨ ਦੇ ਖੇਤਰਾਂ ਵਿੱਚ ਮੋਹਰੀ ਕੰਮ ਕਰਨ ਲਈ ਬ੍ਰਿਟੇਨ ਦੇ ਵਿੱਚ ਨੌਜਵਾਨਾਂ ਨੂੰ ਪ੍ਰਦਾਨ ਕੀਤਾ ਜਾਂਦਾ, ਤੇ ਬ੍ਰਿਟੇਨ ਦੇ ਵਿੱਚ ਨੌ ਵਿਗਿਆਨੀ ਹੈ ਇਦਾਂ ਦੇ ਜਿਨ੍ਹਾਂ ਨੂੰ ਇਹ ਅਵਾਰਡ ਲਈ ਚੁਣਿਆ ਗਿਆ, ਤੇ ਉਹਨਾਂ ਦੇ ਵਿੱਚੋਂ ਤਿੰਨ ਭਾਰਤੀ ਆ ਜਿਨ੍ਹਾਂ ਦਾ ਨਾਮ ਆ ਪ੍ਰੋਫੈਸਰ ਰਾਹੁਲ ਆਰ ਨਾਇਰ, ਮੈਹੁਲ ਮਲਿਕ ਤੇ ਇਸ ਤੋਂ ਇਲਾਵਾ ਤਨਮਯਾ ਭਾਰਤ। ਠੀਕ ਹੈ, ਇਹਨਾਂ ਨੂੰ ਇਸ ਅਵਾਰਡ ਲਈ ਚੁਣਿਆ ਗਿਆ ਵਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ, ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.